ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA DI channel ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਦੋਂ ਅਸੀਂ ਗੁਰੂ ਧਾਰਨਾ ਕਰ ਲੈਂਦੇ ਹਾਂ ਤੇ ਨਾਮ ਸਿਮਰਨ ਵੀ ਮਿਲ ਜਾਂਦਾ ਹੈ, ਕਿ ਉਸ ਤੋਂ ਬਾਅਦ ਜੇਕਰ ਅਸੀਂ ਅੱਜ ਕਿਤਿਓਂ ਨਾਮ ਸਿਮਰਨ ਲਿਆ ਹੈ, ਗੁਰੂ ਧਾਰਨਾ ਕੀਤੀ ਹੈ, ਤਾਂ ਕਿਸੇ ਹੋਰ ਡੇਰੇ ਵਿੱਚ ਜਾਣ ਦੇ ਨਾਲ ਕੀ ਸੇਵਾ ਸਾਡੀ ਜੁੜਦੀ ਹੈ, ਨਾਮ ਦੀ ਕਮਾਈ ਜੁੜੇਗੀ? ਜੇਕਰ ਅਸੀਂ ਅੱਜ ਇੱਥੋਂ ਨਾਮਦਾਨ ਲੈ ਲਿਆ ਅਤੇ ਕੱਲ੍ਹ ਅਸੀਂ ਕਿਸੇ ਹੋਰ ਦਰਗਾਹ 'ਤੇ ਜਾਂ ਡੇਰੇ ਦੇ ਵਿੱਚ ਜਾ ਕੇ ਸੇਵਾ ਕਰਨ ਲੱਗ ਪਏ, ਤਾਂ ਕੀ ਇਹਦੇ ਨਾਲ ਜ਼ਿੰਦਗੀ ਵਿੱਚ ਕੁਛ ਫਰਕ ਨਜ਼ਰ ਆਉਂਦਾ ਹੈ, ਸੇਵਾ ਵਿੱਚ ਕੋਈ ਵਿਘਨ ਪੈਂਦਾ ਹੈ? ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਚਾਰ ਤੋਂ ਪੰਜ ਮਿੰਟ ਤੱਕ ਤਾਂ ਵੀਡੀਓ ਜ਼ਰੂਰ ਪੂਰੀ ਸੁਣਿਆ ਕਰੋ। ਸੋ ਕੁਝ ਆਪਾਂ ਇੱਥੇ ਕਮੈਂਟ ਵੀ ਦੱਸਣੇ ਹੁੰਦੇ ਆ। ਸੋ ਜਿਨ੍ਹਾਂ ਦਾ ਦਿਲ ਕਰਦਾ ਹੈ ਕਿ ਕਿਸੇ ਦੇ ਕਮੈਂਟ ਵੀ ਸੁਣਨਾ ਚਾਹੁੰਦੇ ਆ, ਸੋ ਕਿਉਂਕਿ ਕਈਆਂ ਦੇ ਕਮੈਂਟਾਂ ਵਿੱਚ ਤੁਹਾਡੇ ਸਵਾਲ ਦਾ ਜਵਾਬ ਵੀ ਹੋ ਸਕਦਾ ਹੈ। ਸੋ ਇਸ ਕਰਕੇ ਕਹੀਦਾ ਕਿ ਸੱਤ ਤੋਂ ਅੱਠ ਮਿੰਟ ਦੀ ਵੀਡੀਓ ਜੋ ਹੁੰਦੀ ਹੈ, ਸੋ ਜੇਕਰ ਤੁਸੀਂ ਪੂਰੀ ਸੁਣ ਲਵੋ ਤਾਂ ਤੁਹਾਡੀਆਂ ਮੁਸ਼ਕਲਾਂ ਦੇ ਹੱਲ ਵੀ ਹੋ ਸਕਦੇ ਹੈ ਅਤੇ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬੈਠੇ ਬਿਠਾਏ ਹੀ ਮਿਲ ਸਕਦੇ ਆ ਬਿਨਾਂ ਕਮੈਂਟ ਕੀਤਿਆਂ। ਸੋ ਇਸ ਕਰਕੇ ਕਹੀਦਾ ਕਿ ਅੱਠ ਨੌ ਮਿੰਟ ਦਾ ਸਮਾਂ ਜੇਕਰ ਕੱਢ ਲਓ ਤਾਂ ਬਹੁਤ ਹੀ ਵਧੀਆ ਗੱਲ ਹੈ, ਸੋ ਲਾਭ ਹੀ ਮਿਲੇਗਾ। ਸੋ ਚੰਗਾ ਕਰਮ ਇਸੇ ਤਰ੍ਹਾਂ ਹੁੰਦਾ ਹੈ, ਜਦੋਂ ਅਸੀਂ ਕੋਈ ਚੰਗੀ ਗੱਲ ਸੁਣਦੇ ਹਾਂ, ਚੰਗਾ ਕਰਮ ਕਰਨ ਬਾਰੇ ਸੋਚਦੇ ਹਾਂ। ਜ਼ਰੂਰੀ ਨਹੀਂ ਹੈ ਕਿ ਪੈਸੇ ਦੇ ਨਾਲ ਕਰਮ ਚੰਗਾ ਕੀਤਾ ਜਾਣਾ ਹੈ। ਸੋ ਇਹ ਵੀ ਇੱਕ ਚੰਗਾ ਕਰਮ ਹੀ ਹੁੰਦਾ ਹੈ, ਸਾਡੇ ਖਾਤੇ ਵਿੱਚ ਹੀ ਸੇਵਾ ਲਿਖੀ ਜਾਂਦੀ ਹੈ ਕਿ ਰੱਬ ਦੇ ਨਾਲ ਜੁੜੀ ਹੋਈ ਗੱਲ ਨੂੰ ਗੌਰ ਦੇ ਨਾਲ ਸੁਣਨਾ, ਸਮਝਣਾ। ਇਹੀ ਦਸ ਮਿੰਟ ਔਖੇ ਇਨਸਾਨ ਨੂੰ ਕਿਉਂ ਲੱਗਦੇ? ਕਿਉਂਕਿ ਕਾਲ ਕਦੇ ਨਹੀਂ ਚਾਹੁੰਦਾ ਇਨਸਾਨ ਪਾਰ ਲੱਗ ਸਕੇ, ਇਹ ਚੰਗੀ ਗੱਲ ਨੂੰ ਆਪਣੇ ਖਾਨੇ ਪਾ ਸਕੇ। ਸੋ ਇਸ ਕਰਕੇ ਆਪ ਖੁਦ ਕੋਸ਼ਿਸ਼ ਕਰਿਆ ਕਰੋ ਕਿ ਅਸੀਂ ਇਹ ਚੰਗਾ ਕਰਮ ਕਰਨਾ ਹੈ, ਚਾਹੇ ਜੋ ਮਰਜ਼ੀ ਹੋ ਜਾਵੇ। ਸੋ ਕਿਤਿਓਂ ਵੀ ਗਿਆਨ ਦੀ ਗੱਲ ਸੁਣਨ ਨੂੰ ਮਿਲਦੀ ਹੈ ਤੇ ਉਹਨੂੰ ਸੁਣਨਾ ਸਮਝਣਾ ਜ਼ਰੂਰ ਚਾਹੀਦਾ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਵੀ ਗੱਲ ਕਰਾਂਗੇ। ਸੋ ਕੁਝ ਕਮੈਂਟਾਂ ਦੱਸ ਦਿੰਦੇ ਆ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਇੱਥੇ ਹੁਣ ਵੀਡੀਓ ਸ਼ੁਰੂ ਕਰੀਏ। ਸੋ ਕੁਝ ਕਮੈਂਟਾਂ ਦੱਸ ਦਿੰਦੇ ਆ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਤੁਸੀਂ ਬਿਲਕੁਲ ਸੌ ਪਰਸੈਂਟ ਗੱਲ ਸਹੀ ਕਹੀ ਕਿ ਜਦੋਂ ਵੀ ਕੋਈ ਪਰਮਾਤਮਾ ਦੇ ਨਾਲ ਜੁੜਦਾ ਹੈ ਤਾਂ ਲੋਕ ਕਹਿੰਦੇ ਆ ਕਿ ਬਾਬੇ ਆ ਗਏ। ਹਾਂਜੀ, ਬਿਲਕੁਲ ਸਹੀ ਗੱਲ ਆ ਜੀ। ਇਸ ਤਰ੍ਹਾਂ ਦੀਆਂ ਗੱਲਾਂ ਬਹੁਤ ਸਾਰੀਆਂ ਇਨਸਾਨ ਨੂੰ ਸੁਣਨੀਆਂ ਪੈਂਦੀਆਂ ਹੈ। ਸੋ ਇਸ ਕਰਕੇ ਕਦੇ ਵੀ ਇਹਨਾਂ ਗੱਲਾਂ ਦੀ ਪਰਵਾਹ ਨਾ ਕਰੋ। ਸੋ ਲੋਕ ਤਾਂ ਬਹੁਤ ਕੁਝ ਕਹਿਣਗੇ, ਬਹੁਤ ਤਰ੍ਹਾਂ ਦੀਆਂ ਗੱਲਾਂ, ਬਹੁਤ ਤਰ੍ਹਾਂ ਦੇ ਤਾਨੇ ਮਾਰਨਗੇ, ਪਰ ਜੇਕਰ ਤੁਸੀਂ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਆ ਤਾਂ ਫਿਰ ਇਹਨਾਂ ਗੱਲਾਂ ਨੂੰ ਪਿੱਛੇ ਛੱਡ ਦਿਓ, ਇਹਨਾਂ ਗੱਲਾਂ ਨੂੰ ਇਗਨੋਰ ਕਰਨਾ ਸ਼ੁਰੂ ਕਰੋ ਅਤੇ ਆਪਣੇ ਲਕਸ਼ 'ਤੇ ਧਿਆਨ ਦੇਣਾ ਚਾਹੀਦਾ ਆ। ਸੋ ਜਿਹੜਾ ਇਨਸਾਨ ਇਹਨਾਂ ਦੀ ਪਰਵਾਹ ਕੀਤਿਆਂ ਬਿਨਾਂ ਪਰਮਾਤਮਾ ਦੇ ਚਰਨਾਂ ਨਾਲ ਲੱਗਾ ਰਹਿੰਦਾ ਹੈ, ਉਹੀ ਆਪਣੀ ਮੰਜ਼ਿਲ ਤੱਕ ਪਹੁੰਚ ਸਕਦਾ ਹੈ। ਸੋ ਲੋਕਾਂ ਦਾ ਮੂੰਹ ਨਹੀਂ ਫੜ ਲੈਣਾ, ਕਿਉਂਕਿ ਦੁਨੀਆ ਬਹੁਤ ਤਰ੍ਹਾਂ ਦੀਆਂ ਗੱਲਾਂ ਕਰਦੀ, ਬਹੁਤ ਕੁਛ ਕਹਿੰਦੀ ਹੈ। ਲੋਕਾਂ ਦੀ ਪਰਵਾਹ ਕਦੇ ਨਾ ਕਰੋ, ਮਾਲਕ ਦੀ ਪਰਵਾਹ ਕਰੋ, ਜਿਹਨੇ ਹਰ ਟਾਈਮ ਹਰ ਪਲ ਤੁਹਾਡੇ ਨਾਲ ਰਹਿਣਾ ਹੈ।
ਹਰ ਦੁੱਖ ਸੁੱਖ ਵਿੱਚ ਸਹਾਈ ਹੋਣਾ ਹੈ। ਸੋ ਪਰਮਾਤਮਾ ਤੋਂ ਬਗੈਰ ਕੋਈ ਸਕਾ ਨਹੀਂ ਹੈ। ਪਰਮਾਤਮਾ ਦਾ ਰਿਸ਼ਤਾ ਆਪਣੇ ਨਾਲ ਸਕਾ ਹੁੰਦਾ ਹੈ, ਸੱਚਾ ਹੁੰਦਾ ਹੈ ਅਤੇ ਬਾਕੀ ਸਭ ਕੁਛ ਝੂਠ ਆ। ਜਿਵੇਂ ਮਰਨਾ ਸੱਚ ਹੈ, ਇਸੇ ਤਰ੍ਹਾਂ ਪਰਮਾਤਮਾ ਸੱਚ ਹੈ। ਇਹ ਦੋ ਹੀ ਚੀਜ਼ਾਂ ਜ਼ਿੰਦਗੀ ਵਿੱਚ ਸੱਚ ਆ, ਬਾਕੀ ਝੂਠ ਹੀ ਝੂਠ ਹੈ ਸਭ ਕੁਛ। ਸੋ ਹਮੇਸ਼ਾ ਹੀ ਪਰਮਾਤਮਾ ਦੇ ਚਰਨਾਂ ਨਾਲ ਲੱਗ ਕੇ ਆਪਣਾ ਜੀਵਨ ਬਤੀਤ ਕਰੋਗੇ ਤਾਂ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਤੋਂ ਤੁਸੀਂ ਬਚ ਜਾਓਗੇ। ਸੋ ਪਰਮਾਤਮਾ ਕਦੇ ਵੀ ਆਪਣੇ ਬੱਚੇ 'ਤੇ ਦੁੱਖ ਨਹੀਂ ਆਉਣ ਦਿੰਦਾ ਜਿਹੜਾ ਉਹਦੇ ਚਰਨਾਂ ਨਾਲ ਲੱਗ ਜਾਂਦਾ। ਹਾਂ, ਥੋੜ੍ਹੀ ਬਹੁਤ ਪ੍ਰੀਖਿਆ ਜ਼ਰੂਰ ਉਹ ਪਰਮਾਤਮਾ ਲੈਂਦਾ ਹੈ। ਸੋ ਪ੍ਰੀਖਿਆ 'ਚੋਂ ਜਿਸ ਦਿਨ ਇਨਸਾਨ ਪਾਸ ਹੋ ਜਾਂਦਾ ਹੈ, ਫਿਰ ਕੋਈ ਵੀ ਦੁੱਖ ਜ਼ਿੰਦਗੀ ਵਿੱਚ ਨਹੀਂ ਰਹਿੰਦਾ ਜੀ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਦੂਸਰਾ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸਾਡੀ ਦੁਆ ਫਰਿਆਦ ਕਬੂਲ ਨਹੀਂ ਹੋ ਰਹੀ, ਸੋ ਕੀ ਕਰੀਏ? ਸੋ ਦੇਖੋ, ਹਮੇਸ਼ਾ ਪਰਮਾਤਮਾ 'ਤੇ ਵਿਸ਼ਵਾਸ ਪੱਕਾ ਕਰੋ। ਸੋ ਹਮੇਸ਼ਾ ਹੀ ਆਪਾਂ ਹਰ ਇੱਕ ਵੀਡੀਓ ਵਿੱਚ ਹਰ ਰੋਜ਼ ਕਹਿੰਦੇ ਹਾਂ ਕਿ ਆਪਣੇ ਪਰਮਾਤਮਾ 'ਤੇ ਵਿਸ਼ਵਾਸ ਰੱਖੋ। ਜਦੋਂ ਤੁਸੀਂ ਵਿਸ਼ਵਾਸ ਰੱਖਣਾ ਸਿੱਖ ਗਏ, ਸਾਰੀਆਂ ਟੈਨਸ਼ਨਾਂ ਨੂੰ ਭੁਲਾ ਦਿੱਤਾ, ਜਦੋਂ ਅਰਦਾਸ ਕਰਦੇ ਹੋ ਉਸ ਤੋਂ ਬਾਅਦ ਕੋਈ ਵੀ ਮਨ ਉੱਪਰ ਟੈਨਸ਼ਨ ਨਾ ਰੱਖੋ। ਜਦੋਂ ਇਨਸਾਨ ਇਹ ਸਭ ਟੈਨਸ਼ਨਾਂ ਨੂੰ ਮਨ ਵਿੱਚ ਦਬਾ ਕੇ ਰੱਖਦਾ ਹੈ, ਟੈਨਸ਼ਨਾਂ ਨੂੰ ਕੱਢ ਨਹੀਂ ਦਿੰਦਾ ਦਿਲ ਵਿੱਚੋਂ, ਓਨਾ ਚੱਕਰ ਉਹ ਪਰਮਾਤਮਾ ਵੀ ਕਿਰਪਾ ਨਹੀਂ ਕਰਦਾ, ਕਿਉਂਕਿ ਉਹ ਤਾਂ ਭਰੋਸਾ ਦੇਖਦਾ ਹੈ, ਵਿਸ਼ਵਾਸ ਦੇਖਦਾ ਹੈ। ਜਦ ਤੁਹਾਨੂੰ ਵਿਸ਼ਵਾਸ ਹੀ ਨਹੀਂ ਤਾਂ ਫਿਰ ਪਰਮਾਤਮਾ ਕਿਵੇਂ ਕੰਮ ਕਰੇਗਾ? ਫਿਰ ਜਿਸ ਦਿਨ ਉਹਨੇ ਕੰਮ ਸਵਾਰ ਵੀ ਦਿੱਤੇ ਤਾਂ ਕੀ ਤੁਸੀਂ ਇਹ ਗਾਰੰਟੀ ਚੱਕਦੇ ਹੋ ਕਿ ਅਸੀਂ ਉਹ ਪਰਮਾਤਮਾ ਦਾ ਸ਼ੁਕਰਾਨਾ ਕਰ ਸਕਦੇ ਹਾਂ? ਸੋ ਜਦ ਤੁਹਾਨੂੰ ਵਿਸ਼ਵਾਸ ਨਹੀਂ ਤਾਂ ਫਿਰ ਤੁਸੀਂ ਜਦੋਂ ਕੁਛ ਮਿਲੇਗਾ ਤਾਂ ਫਿਰ ਇਹ ਵੀ ਕੋਈ ਸੱਚ ਨਹੀਂ ਹੈ ਕਿ ਤੁਸੀਂ ਸ਼ੁਕਰਾਨਾ ਕਰੋਗੇ ਕਿ ਵਾਕਈ ਅਰਦਾਸ ਦੇ ਨਾਲ ਸੱਚ ਹੋਇਆ, ਕਿਉਂਕਿ ਮਨ ਤਾਂ ਡਾਵਾਂਡੋਲ ਹੈ। ਫਿਰ ਇਨਸਾਨ ਨੇ ਜਦੋਂ ਕੁਛ ਮਿਲਦਾ ਹੈ, ਇਹ ਕਹਿੰਦਾ ਹੈ ਕਿ ਕਰਮਾਂ 'ਚ ਸੀ, ਸ਼ਾਇਦ ਤਾਂ ਮਿਲ ਗਿਆ, ਫਿਰ ਜਲਦੀ ਹੀ ਉਹ ਪਰਮਾਤਮਾ ਨੂੰ ਭੁਲਾ ਦਿੰਦਾ ਹੈ। ਅਤੇ ਜਿਹੜੇ ਇਨਸਾਨ ਨੇ ਦਿਲੋਂ ਵਿਸ਼ਵਾਸ ਰੱਖਿਆ ਹੁੰਦਾ ਆਪਣੇ ਮਾਲਕ 'ਤੇ ਕਿ ਉਹਦੇ ਦਰ ਤੋਂ ਹੀ ਮਿਲਣਾ ਆ, ਮਿਲ ਜ਼ਰੂਰ ਜਾਣਾ ਆ, ਅਰਦਾਸ ਕਰਨੀ ਨਹੀਂ ਛੱਡਣੀ। ਅਰਦਾਸ 'ਚ ਬਹੁਤ ਵੱਡੀ ਤਾਕਤ ਹੈ। ਸੋ ਜਿਹੜਾ ਇਨਸਾਨ ਵਿਸ਼ਵਾਸ ਰੱਖਦਾ ਹੈ ਇਹੋ ਜਿਹਾ, ਫਿਰ ਉਹ ਇਨਸਾਨ ਹਮੇਸ਼ਾ ਹੀ ਸ਼ੁਕਰਾਨਾ ਕਰਦਾ ਉਸ ਚੀਜ਼ ਦਾ ਜਿਹੜੀ ਚੀਜ਼ ਉਹਨੇ ਮੁਸ਼ਕਲਾਂ ਦੇ ਨਾਲ ਪਾਈ ਹੋਵੇ। ਸੋ ਇਸ ਕਰਕੇ ਕਹੀਦਾ ਕਿ ਵਿਸ਼ਵਾਸ ਸਭ ਤੋਂ ਵੱਡਾ ਹੈ, ਵਿਸ਼ਵਾਸ ਹੀ ਤਾਕਤਵਰ ਹੈ। ਸੋ ਜੇਕਰ ਤਾਕਤਵਰ ਬਣਨਾ ਹੈ ਤਾਂ ਵਿਸ਼ਵਾਸ ਬਣਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜਿਸ ਦਿਨ ਵਿਸ਼ਵਾਸ ਟਿਕ ਗਿਆ, ਇੱਕ ਅਰਦਾਸ ਕਰ ਦਿੱਤੀ, ਉਸ ਤੋਂ ਬਾਅਦ ਮਨ ਵਿੱਚੋਂ ਗੱਲ ਕੱਢ ਦਿਓ ਕਿ ਇਹ ਪੂਰੀ ਹੋਵੇਗੀ ਜਾਂ ਨਹੀਂ। ਸਿਰਫ ਇੱਕ ਹੀ ਗੱਲ ਰੱਖੋ ਮਨ ਵਿੱਚ ਕਿ ਅਰਦਾਸ ਕਰਤੀ ਆ, ਸਾਡੇ ਮਾਲਕ ਨੇ ਸੁਣ ਲਈ ਆ ਅਤੇ ਹੁਣ ਪੂਰੀ ਵੀ ਹੋ ਜਾਣੀ। ਜਦੋਂ ਤੁਸੀਂ ਇਹ ਗੱਲਾਂ ਨੂੰ ਸੋਚੋਗੇ, ਅਪਣਾ ਲਓਗੇ ਜ਼ਿੰਦਗੀ ਵਿੱਚ, ਟੈਨਸ਼ਨਾਂ ਨੂੰ ਖਤਮ ਕਰ ਦੋਗੇ, ਤਾਂ ਫਿਰ ਦੇਖਣਾ ਕਿ ਕੰਮ ਕਿਵੇਂ ਮਿੰਟੋ ਮਿੰਟੀ ਹੁੰਦੇ ਆ, ਕਿਉਂਕਿ ਪਰਮਾਤਮਾ ਉੱਥੋਂ ਦੀ ਵੀ ਰਸਤਾ ਕੱਢ ਦਿੰਦਾ ਜਿੱਥੇ ਕੋਈ ਨਾ ਉਮੀਦ ਹੋਵੇ।
ਉਹਦੇ ਘਰ ਦੇਰ ਹੈ ਅੰਧੇਰ ਨਹੀਂ। ਸੋ ਮਾਲਕ ਬਹੁਤ ਜਲਦੀ ਖੁਸ਼ ਹੋ ਜਾਂਦਾ ਆ, ਸਿਰਫ ਉਹ ਵਿਸ਼ਵਾਸ ਪਰਖਦਾ ਹੈ। ਸੋ ਇਸ ਕਰਕੇ ਵਿਸ਼ਵਾਸ ਹੋਣਾ ਜ਼ਰੂਰੀ ਹੈ ਜੀ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਕਿ ਮੇਨ ਵਿਸ਼ਾ ਅੱਜ ਦਾ ਹੈ ਕਿ ਜਦੋਂ ਅਸੀਂ ਗੁਰੂ ਧਾਰਨਾ ਕਰ ਲੈਂਦੇ ਹਾਂ, ਇੱਕ ਥਾਂ ਤੋਂ ਨਾਮ ਸ਼ਬਦ ਲੈ ਲੈਂਦੇ ਹਾਂ, ਤਾਂ ਫਿਰ ਜਦੋਂ ਕਿਸੇ ਹੋਰ ਦਰਗਾਹ 'ਤੇ ਮੱਥਾ ਟੇਕਦੇ ਹਾਂ ਜਾਂ ਫਿਰ ਕਿਸੇ ਦੇ ਨਾਲ ਚੱਲ ਜਾਂਦੇ ਹਾਂ ਜਾਂ ਰਿਸ਼ਤੇਦਾਰ ਆ ਕੋਈ ਤੁਹਾਨੂੰ ਕਹਿ ਰਿਹਾ ਆ ਕਿ ਅਸੀਂ ਆਪਣੇ ਗੁਰੂਆਂ ਦੇ ਜਾਣਾ ਹੈ, ਤੁਸੀਂ ਵੀ ਸਾਡੇ ਨਾਲ ਚੱਲੋ। ਸੋ ਕਿਤੇ ਨਾ ਕਿਤੇ ਇਨਸਾਨ ਆਪਣੇ ਰਿਸ਼ਤੇਦਾਰਾਂ ਨਾਲ ਜਾਂ ਆਂਢ ਗੁਆਂਢ 'ਚੋਂ ਕਿਸੇ ਦੇ ਨਾਲ ਵੀ ਕਿਸੇ ਵੀ ਦਰਬਾਰ 'ਤੇ, ਕਿਤੇ ਵੀ ਦਰਗਾਹ 'ਤੇ ਮੱਥਾ ਟੇਕਣ ਲਈ ਨਾਲ ਚਲੇ ਹੀ ਜਾਂਦਾ ਆ, ਕਹਿਣਾ ਕਿ ਚਲੋ ਆਪਾਂ ਅੱਜ ਨਾਲ ਨਾਲੇ ਘੁੰਮ ਫਿਰ ਆਉਂਦੇ ਹਾਂ। ਸੋ ਜਦੋਂ ਇਨਸਾਨ ਜਾਂਦਾ ਹੈ ਕਿ ਸੇਵਾ ਵਿੱਚ ਕੋਈ ਵਿਘਨ ਆਉਂਦਾ ਹੈ, ਕੋਈ ਮੁਸ਼ਕਲ ਆਉਂਦੀ ਹੈ ਇਸ ਤਰ੍ਹਾਂ ਕਰਨ ਨਾਲ, ਕਿਉਂਕਿ ਅਸੀਂ ਇੱਕ ਦੇ ਹੋ ਚੁੱਕੇ ਹਾਂ, ਇੱਕ ਤੋਂ ਨਾਮ ਸ਼ਬਦ ਲੈ ਲਿਆ ਹੈ। ਜਦੋਂ ਅਸੀਂ ਉਹਨੂੰ ਛੱਡ ਕੇ ਕਿਸੇ ਹੋਰ ਦਰਗਾਹ 'ਤੇ ਜਾਂ ਦਰਬਾਰ 'ਤੇ ਜਾਵਾਂਗੇ, ਕੀ ਜ਼ਿੰਦਗੀ ਵਿੱਚ ਕੋਈ ਮੁਸ਼ਕਲਾਂ ਆਉਂਦੀਆਂ ਹੈ? ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਜੀ। ਸੋ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਨ ਦੀ ਕੋਸ਼ਿਸ਼ ਕਰਨਾ। ਸੋ ਦੇਖੋ, ਆਪਾਂ ਇੱਥੇ ਇੱਕ ਗੱਲ ਕਲੀਅਰ ਕਰ ਦਈਏ ਕਿ ਜਦੋਂ ਵੀ ਤੁਸੀਂ ਕਿਤੇ ਵੀ ਜਾਣਾ ਹੈ ਤੇ ਨਾਮ ਸ਼ਬਦ ਵੀ ਲਿਆ ਹੋਇਆ ਗੁਰੂ ਵਾਲਿਓ, ਸੋ ਨਾਮ ਸ਼ਬਦ ਆਪਣੇ ਗੁਰੂ ਦਾ ਕਰਨਾ ਹੈ। ਸੋ ਪਰਮਾਤਮਾ ਇੱਕ ਹੀ ਆ, ਰੂਪ ਉਹਨਾਂ ਦੇ ਅਨੇਕਾਂ ਆ, ਆਪਾਂ ਕਈ ਵਾਰ ਦੱਸ ਚੁੱਕੇ ਹਾਂ। ਸੋ ਬਸ ਸਿਰਫ ਕਰਨਾ ਕੀ ਹੈ ਕਿ ਪਹਿਲ ਆਪਾਂ ਆਪਣੇ ਗੁਰੂ ਨੂੰ ਹੀ ਦੇਣੀ ਆ। ਸ਼ੁਰੂਆਤ ਜਿੱਥੋਂ ਅਸੀਂ ਕੀਤੀ ਹੈ, ਐਂਡ we ਸਾਡਾ ਉੱਥੇ ਹੀ ਹੋਣਾ ਚਾਹੀਦਾ ਆ। ਬਾਕੀ ਤੁਸੀਂ ਕਿਸੇ ਵੀ ਦਰਬਾਰ 'ਤੇ ਜਾ ਕੇ ਸੇਵਾ ਕਰ ਲਓ, ਕਿਤੇ ਵੀ ਜਾ ਕੇ ਮੱਥਾ ਟੇਕ ਲਓ, ਇਹਦੇ ਨਾਲ ਜ਼ਿੰਦਗੀ ਵਿੱਚ ਕੋਈ ਵੀ ਮੁਸ਼ਕਲ ਨਹੀਂ ਆਉਂਦੀ। ਸੋ ਮੁਸ਼ਕਲ ਉਦੋਂ ਆਉਂਦੀ ਹੈ ਜਦੋਂ ਅਸੀਂ ਇੱਕ ਥਾਂ ਤੋਂ ਅੱਜ ਨਾਮਦਾਨ ਲੈ ਲਿਆ ਅਤੇ ਅੱਜ ਉਹਨੂੰ ਛੱਡ ਦਿੱਤਾ ਅਤੇ ਦੂਸਰੇ ਥਾਂ ਤੋਂ ਨਾਮ ਸ਼ਬਦ ਲੈ ਲੈਂਦੇ ਹਾਂ, ਕਿਉਂਕਿ ਦੋ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲਾ ਕਦੇ ਵੀ ਪਾਰ ਨਹੀਂ ਲੱਗ ਸਕਦਾ, ਉਹ ਅੱਧ ਵਿਚਕਾਰ ਹੀ ਰਹਿ ਜਾਂਦਾ ਆ। ਕਿਉਂਕਿ ਜੇਕਰ ਇੱਕ 'ਤੇ ਭਰੋਸਾ ਹੋਵੇਗਾ ਤਾਂ ਉਹ ਬਾਂਹ ਫੜ ਕੇ ਪਾਰ ਲਗਾ ਦੇਗਾ। ਜੇਕਰ ਥਾਂ ਥਾਂ ਫਿਰ ਤੁਸੀਂ ਇਹ ਸਭ ਕੁਛ ਕਰੋਗੇ, ਨਾਮ ਸ਼ਬਦ ਲਓਗੇ, ਬੇਅਦਬੀ ਨਾਮ ਸ਼ਬਦ ਦੀ ਕਰੋਗੇ, ਤਾਂ ਕਿਸੇ ਨੇ ਵੀ ਪਾਰ ਨਹੀਂ ਲਗਾਉਣਾ। ਸੋ ਸੇਵਾ ਜੋ ਹੈ ਤੁਸੀਂ ਕਿਤੇ ਵੀ ਜਾ ਕੇ ਕਰ ਸਕਦੇ ਆ। ਕਹਿੰਦੇ ਕਿ ਗੁਰ ਕੀ ਸੇਵਾ ਸਫਲ ਹੈ ਜੇ ਕਰੇ ਮਨ ਚਿੱਤ ਲਾਏ। ਸੋ ਜਦੋਂ ਅਸੀਂ ਮਨ ਚਿੱਤ ਲਗਾ ਕੇ ਕਿਤੇ ਵੀ ਸੇਵਾ ਕਰ ਲੈਂਦੇ, ਉਹ ਸੇਵਾ ਸਫਲ ਹੋ ਜਾਂਦੀ। ਨਾਮ ਸ਼ਬਦ ਸਿਰਫ ਆਪਣੇ ਗੁਰੂ ਦਾ ਹੀ ਕਰਨਾ ਆ, ਜਿੱਥੇ ਗੁਰੂ ਧਾਰਨਾ ਕੀਤੀ ਆ, ਸਰਦਾਰੀ ਇੱਕ ਦੇ ਸਿਰ ਹੀ ਹੁੰਦੀ ਹੈ। ਸੋ ਇਸ ਕਰਕੇ ਸੇਵਾ ਤੁਸੀਂ ਕਿਤੇ ਵੀ ਕਰ ਸਕਦੇ, ਇੱਥੇ ਤੱਕ ਕਿ ਤੁਸੀਂ ਕਿਸੇ ਚਰਚ ਦੇ ਵਿੱਚ ਜਾ ਕੇ ਵੀ ਸੇਵਾ ਕਰ ਸਕਦੇ ਆ, ਕਿਉਂਕਿ ਸੰਗਤ ਦੀ ਸੇਵਾ ਕਰਨੀ ਹੈ, ਸੰਗਤ ਦੇ ਵਿੱਚ ਹੀ ਪਰਮਾਤਮਾ ਵੱਸਦਾ ਹੈ। ਸੋ ਹਰ ਇੱਕ ਇਨਸਾਨ ਦੇ ਅੰਦਰ ਪਰਮਾਤਮਾ ਬੈਠਾ ਹੋਇਆ ਆ। ਸੋ ਕਦੇ ਵੀ ਮਨ ਵਿੱਚ ਇਹ ਭੁਲੇਖੇ ਨਹੀਂ ਰੱਖਣੇ। ਸਿਰਫ ਇੰਨਾ ਕੁ ਹੈ ਕਿ ਜਿਸ ਸਰੂਪ ਦੇ ਵਿੱਚ ਤੁਸੀਂ ਆਪਣੇ ਮਾਲਕ ਤੋਂ ਨਾਮ ਸ਼ਬਦ ਲੈ ਲਿਆ, ਉਸ ਸਰੂਪ ਨੂੰ ਪਹਿਲ ਦੇਣੀ ਹੈ। ਸੋ ਬਾਕੀ ਪਰਮਾਤਮਾ ਇੱਕ ਹੀ ਆ। ਸੇਵਾ ਕਿਤੇ ਵੀ ਕਰੋ, ਇਹਦੇ ਵਿੱਚ ਕੋਈ ਵੀ ਵਿਘਨ ਨਹੀਂ ਪੈਂਦਾ, ਕੋਈ ਵੀ ਰੁਕਾਵਟ ਨਹੀਂ ਆਉਂਦੀ। ਸੋ ਜੇਕਰ ਤੁਸੀਂ ਕਿਤੇ ਵੀ ਜਾਂਦੇ ਹੋ, ਸੋ ਇਹ ਸਭ ਮਨ ਦੇ ਭੁਲੇਖੇ ਜਿਹੜੇ ਇਨਸਾਨ ਜੇਕਰ ਕੱਢ ਦੇਵੇ ਤਾਂਹੀਓ ਚੰਗਾ ਹੈ, ਜ਼ਿੰਦਗੀ ਆਸਾਨ ਹੋ ਜਾਂਦੀ ਹੈ ਜੀ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ।